ਅੰਮ੍ਰਿਤਸਰ ਸਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਘੰਟਾ ਘਰ ਵਿਖੇ ਧਰਮੀ ਫੌਜੀ ਅਮੂਲੋ মিডিਆ ਨੂੰ ਜ਼ਬੋਧਨ ਕਰਦਿਆਂ ਸਿੱਖ ਧਰਮੀ ਫੌਜੀ ਫੈਡਰੇਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਜੂਨ 1984 ਦੇ ਮਾਮਲੇ ਤੇ ਸਿੱਖ ਲੀਡਰਸ਼ਿਪ ਅਤੇ ਸੰਬੰਧਿਤ ਸੰਸਥਾਵਾਂ ਦੀ ਭੂਮਿਕਾ ਤੇ ਗੰਭੀਰ ਸਵਾਲ ਖੜੇ ਕੀਤੇ। ਉਹਨਾਂ ਕਿਹਾ ਕਿ 1984 ਦੌਰਾਨ ਅਕਾਲ ਤਖਤ ਸਾਹਿਬ ਨੂੰ ਢੈਂਕਾਂ ਤੇ ਤੋਪਾਂ ਨਾਲ ਢਾ ਦਿੱਤਾ ਗਿਆ ਅਤੇ નિર્ਦੋਸ਼ ਸੰਗਤ ਦੀ ਜਾਨ ਗਈ। ਪਰ 43 ਸਾਲ ਬੀਤ ਜਾਣ ਦੇ باوجود ਵੀ ਇਸ ਬਾਰੇ ਸਪਸ਼ਟ ਜਵਾਬ ਨਹੀਂ ਮਿਲਿਆ ਬਲਦੇਵ ਸਿੰਘ ਨੇ ਕਿਹਾ ਕਿ ਜਦੋਂ ਵੀ ਸਿੱਖ ਕੰਮ ਅੰਦਰ ਕੋਈ ਛੋਟੀ ਗੱਲ ਉੱਭਰਦੀ ਹੈ ਤਾਂ ਉਸ ਨੂੰ ਵੱਡਾ ਮੁੱਦਾ ਬਣਾਇਆ ਜਾਂਦਾ ਹੈ ਪਰ 1984 ਵਰਗੇ ਵੱਡੇ ਜ਼ਖਮ ਤੇ ਗੰਭੀਰ ਚਰਚਾ ਨਹੀਂ ਕੀਤੀ ਗਈ ਆਪਣਾ ਨਾਮ ਦੱਸ ਕੇ ਅੱਜ ਤੁਸੀਂ ਇੱਥੇ ਪਹੁੰਚੇ ਜੇ ਕੀ ਕਾਰਨ ਹੈ ਕੀ ਕਹਿਣਾ ਚਾਹੁੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਮੈਂ ਸਿੱਖਰਮੀ ਫੌਜੀ ਅਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਅਰਦਾਸ ਤੋਂ ਬੋਲ ਰਿਹਾ ਹਾਂ ਔਰਤਾਂ ਪੁਸ਼ਾ ਵੀ ਅੱਜ ਤੁਸੀਂ ਕਾਦੇ ਲਈ ਆਏ ਜੀ ਅੱਜ ਬੜੇ ਦੁੱਖ ਦੀ ਗੱਲ ਵਾਕੇ ਅਸੀਂ ਮਤਲਬ ਕਿ ਜਿਹੜਾ ਅਜੇ ਵੀ ਅਸੀਂ 1984 ਦੇ ਇਨਸਾਫ ਦੀ ਗੱਲ ਵਾਸਤੇ ਆਏ ਆਂ ਜਦੋਂ ਧਰਮੀ ਫੌਜੀਆ ਨੇ ਕੁਰਬਾਨੀ ਕਰ ਦਿੱਤੀ ਆ ਤੇ ਉਹਦੇ ਵਿੱਚ ਸਾਡੀ ਸਿੱਖ ਕੌਮ ਦੇ ਵਾਰਸਾਂ ਦਾ ਫਰਜ਼ ਹੀ ਕਿ ਮਲਕ ਵੀ ਜਿਹੜਾ ਸੀ ਇਹਦਾ ਮਲਕ ਵੀ ਸਾਡਾ ਸਤਕਾਰ ਕਰਦੇ ਜਾਂ ਜੂਨ 1984 ਦੇ ਵਿੱਚ ਜਿਹੜਾ ਸਭ ਤੋਂ ਵੱਡਾ ਸਿੱਖ ਕੌਮ ਦੇ ਉੱਤੇ ਜਿਹੜਾ ਹਮਲਾ ਜੂਨ 1984 ਦਾ ਹੋਇਆ ਜਿਹੜਾ ਟੈਂਕ ਤੇ ਤੋਪਾਂ ਦੇ ਨਾਲ ਹੋ ਕੇ ਤੇ ਅਕਾਲ ਤਖਤ ਸਾਹਿਬ ਜਿਹੜਾ ਟਹਿ ਢੇਰੀ ਹੋਇਆ ਉਹਦੇ ਬਾਰੇ ਇਹਨਾਂ ਨੇ ਮਰਕੇ ਵੀ ਕਦੀ ਵੀ ਕੋਈ ਗੱਲ ਨਹੀਂ ਛੇੜੀ ਤਾਂ ਜਦੋਂ ਸਿੱਖ ਕੌਮ ਦੇ ਵਿੱਚ ਕੋਈ ਛੋਟੀ ਮੋਟੀ ਛੇੜਛਾੜ ਹੁੰਦੀ ਆ ਉਦੋਂ ਕਹਿੰਦੇ ਸਾਡੇ ਹਿਰਦੇ ਬਲੁੰਦਰੇ ਗਏ ਨੇ ਮੈਂ ਇੱਥੇ ਇਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੇ ਹਿਰਦੇ ਕਾਹਦੇ ਨੇ ਕਿਹੜੇ ਪੱਥਰ ਦੇ ਨੇ ਕਿ 1984 ਦਾ ਟੈਂਕ ਤੋਪਾਂ ਦੇ ਨਾਲ ਤੱਕ ਢਾਢੇ ਰਹੀ ਹੋਇਆ ਨਿਰਦੋਸ਼ੀ ਸੰਗਤ ਮਾਰੀ ਗਈ ਤੇ ਇੰਨਾ ਕੌਮ ਦਾ ਨੁਕਸਾਨ ਹੋ ਇਹਨਾਂ ਦਾ 41 ਸਾਲ ਦੇ ਵਿੱਚ ਹਿਰਦੇ ਜੜੇ ਕਿਉਂ ਨਹੀਂ ਬਲੁੰਦਰੇ ਗਏ ਔਰ ਜਦੋਂ ਕੋਈ ਛੋਟੀ ਜੀ ਗੱਲ ਹੁੰਦੀ ਆ ਉਹਨੂੰ ਇਹ ਮੁੱਦਾ ਬਣਾ ਕੇ ਚੁੱਕ ਕੇ ਤੇ ਖੜਿਆ ਕਰ ਦਿੰਦੇ ਨੇ ਉੱਥੇ ਵੀ ਇਹਨਾਂ ਨੂੰ ਸਵਾਲ ਪੁੱਛਣ ਦੀ ਲੋੜ ਆ ਵੀ ਮਲਕਵੀ ਇਹ ਜਿਹੜਾ ਇਹ ਕਿਉਂ ਕਰਦੇ ਜੀ ਅੱਜ ਜਿੱਥੇ ਸਵਾਲ ਆ ਜਾਂਦਾ ਵਾ 41 ਸਾਲ ਇਹਨਾਂ ਨੇ ਕਿਉਂ ਨਹੀਂ ਕੀਤਾ ਇੱਥੇ ਸਵਾਲ ਦੂਜੇ ਪਾਸੇ ਇਹ ਵੀ ਆ ਜਾਂਦਾ ਕਿ ਜਦੋਂ ਮਲਕਵੀ ਇਹ ਜਿਹੜਾ ਤਖਤ ਨੂੰ ਟਾਲ ਦੇ ਤੌਰ ਤੇ ਵਰਤਦੇ ਨੇ ਮਲਕਵੀ ਇਹਨੂੰ ਕਦੇ ਵੀ ਇਹਨਾਂ ਨੇ ਮਲਕਵੀ ਸਿੱਖ ਕੌਮ ਵਾਸਤੇ ਇਹਨਾਂ ਨੂੰ ਨਹੀਂ ਨਹੀਂ ਵਰਤਿਆ ਹੁਣ ਜਦੋਂ ਸਵਾਰ ਆ ਜਾਂਦਾ ਵਾ ਕੋਈ 350 ਸਾਲਾ ਮਨਾਉਣ ਦਾ ਉਦੋਂ ਭਗਵਾਨ ਤਮਾਨ ਹੈ ਮਲਕ ਵੀ ਜਿਹੜਾ ਵਾ ਸ਼੍ਰੀ ਆਨੰਦਪੁਰ ਸਾਹਿਬ 350 ਸਾਲਾ ਮਨਾਇਆ ਫਿਰ ਇਹਨਾਂ ਨੇ ਫਜ਼ੇਗੜ ਸਾਹਿਬ ਜਿਹੜਾ ਚੰਗਾ ਪ੍ਰਸ਼ਾਸਨ ਦੇ ਕੇ ਇਹਨਾਂ ਨੇ ਮਲਕ ਵੀ ਉੱਥੇ ਇਹਨਾਂ ਨੇ ਚੰਗੀ ਸੁਖ-ਸੂਤਾ ਦਿੱਤੀਆਂ ਵੀ ਮਲਕ ਵੀ ਜਿਹੜੇ ਸੰਗਤ ਚੰਗਾ ਮੱਥਾ ਟੇਕ ਸਕੇ ਔਰ ਸੇਫ ਰਵੇ ਔਰ ਉਸ ਤੋਂ ਬਾਅਦ ਹੁਣੇ 328 ਰੁਪਿਆਂ ਦੇ ਵਿੱਚ ਜਿਹੜੀ ਆ ਉਹ ਮਰਕੇ ਗੱਲ ਕਰ ਰਹੇ ਔਰ ਇਹਨੂੰ ਸਰਕਾਰ ਕਹਿ ਰਹੀ ਹੈ ਦਹਰਾਂ ਅੰਦਾਜੀ ਇੱਥੇ ਮੈਂ ਸਿੱਧੇ ਗੱਲ ਕਰੂੰ ਕਿ ਜਿਹੜੀ ਦਹਰਾਂ ਅੰਦਾਜੀ ਉਹਨਾਂ ਦੇਣ ਪਈ ਇਹ ਸਾਡੇ ਸਿੱਖ ਲੀਡਰਸ਼ਿਪ ਦੀ ਨਲਾਕੀ ਦੇ ਕਾਰਨ ਮਲਕੇ ਵੇਜੇ ਕਾਰ ਕਾਰਵਾਈ ਹੋਈ ਆ 328 ਰੁਪਿਆਂ ਦੀ ਤੇ ਜੇਕਰ ਇੰਨਾ ਚੀਜ਼ਾਂ ਦੇ ਕਰਕੇ ਮਲਕ ਵਿੱਚ ਸਰਕਾਰ ਦੇ ਅੰਦਾਜ਼ਾ ਅੰਦਾਜ਼ੇ ਕਰਦੇ ਆ ਤੇ ਜਿਸ ਸਰਕਾਰ ਨੇ ਟੈਂਕ ਤੇ ਤੋਪਾ ਮਾਰ ਕੇ ਹਕਾਲ ਤੱਕ ਢਾਟਰੀ ਕਹਤਾ ਇਨਾ ਸਟਾਉਂਦਾ ਨੁਕਸਾਨ ਕੀਤਾ ਉਹਦੇ ਬਾਰੇ 48 ਸਾਲ ਚ ਕਿਉਂ ਨਹੀਂ ਗੱਲ ਕਰਦੀ ਹੁਣ ਇਹਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ 15 ਤਰੀਕ ਨੂੰ ਜਿਹੜਾ ਭਗਵੰਤ ਮਾਨ ਨੂੰ ਜਿਹੜਾ ਤਲਬ ਕਰਾਂਗੇ ਉਸ ਸ਼ੋਅ ਵਿੱਚ ਇੱਟੀ ਦਾ ਕੰਮ ਆ ਉਹ ਸਿੰਘ ਸਾਹਿਬਾਂ ਦਾ ਕੰਮ ਆ ਉਹ ਸਰਕਾਰ ਦਾ ਕੰਮ ਆ ਕਿ ਉਹ ਆਵੇ ਜਾਂ ਨਾ ਆਵੇ ਪਰ ਪਰ ਮੈਂ ਫੌਜੀ ਜਦੋਂ ਬੰਦੀ ਜਿਹੜੀ ਆ ਇਧਰਲੇ ਪਾਸੋਂ ਮੈਂ ਮੰਗਾ ਸਾਡੇ ਬੰਦੇ ਜਿਹੜਾ ਸਿੰਘ ਸਾਹਿਬਾਨ ਸਾਹਿਬ ਤੁਹਾਨੂੰ ਟਾਈਮ ਦੇਣ ਜਾਂ ਨਾ ਦੇਣ ਪਰ ਮੈਂ ਅੰਦਰ ਜਾ ਕੇ ਜੂਨ 1984 ਦੇ ਫੈਸਲੇ ਦੀ ਜਿਹੜੀ ਉਹ ਮੈਂ ਗੱਲ ਕਰਾਂਗਾ ਇੱਥੇ ਦੁੱਖ ਦੀ ਕੀ ਗੱਲ ਆ ਕਿ ਜਿਹੜੇ ਸਿੱਖੀ ਮਸਲੇ ਨੇ ਉਸੇ ਮਾਸਤੇ ਸ਼ਰੋਨੀ ਕਟੀ ਜਿਹੜੀ ਆ ਉਹ ਬਣਾਈ ਗਈ ਆ ਔਰ ਇਹ ਕੀ ਕਰਦੀ ਆ ਕਿ ਜਦੋਂ ਸਾਡੇ ਵਰਗੀਆਂ ਪਾਰਟੀਆਂ ਜਾਂ ਕੋਈ ਮਿਲ ਕੇ ਅਣਖੀ ਸਿੱਖ ਜਿਹੜਾ ਜਦੋਂ ਮਸਲਾ ਚੁੱਕਦਾ ਤੇ ਉਹ ਲੋਕ ਕਹਿੰਦੇ ਨੇ ਕਿ ਇਹ ਮਲਕ ਵਿਜਵਾ ਦਹਨਦਾਜੀ ਦਿੰਦਾ ਮੈਂ ਇਥੇ ਬੇਨਤੀ ਕਰਨੀ ਚਾਹੁੰਦਾ ਫੇਰੇ ਪੁਰਾਣੇ ਐਕਟ ਕਰ ਦਿੰਦੇ ਨੇ ਕਿ ਇਹ ਐਕਟ ਵਾ ਸਾਡੇ ਵੱਡਿਆਂ ਨੇ ਕੁਰਬਾਨੀਆਂ ਕਰਕੇ ਸ਼ਰਮਣੀ ਕੱਟੀ ਬਣਾਈ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੀ ਸਰਕਾਰ ਦਹਨਦਾਜੀ ਨਹੀਂ ਦੇ ਸਕਦੀ ਤੇ ਨਹੀਂ ਦੇਊਗੀ ਤੇ ਇਹਨਾਂ ਦੀਆਂ ਨਲਾਕੀਆਂ ਕਰਕੇ ਅੱਜ ਇਥੇ ਪਕਰ ਆ ਗਿਆ ਕਿ ਸਰਕਾਰ ਜਿਹੜੀ ਆ ਫੈਸਲੇ ਕਰਾ ਰਹੀ ਹੈ ਇਹਨਾਂ ਦੇ ਰਹਿੰਦੇ ਤੇ ਇਹ ਕਹਿੰਦੀ ਆ ਦਾਖਲ ਅੰਦਾਜ਼ੇ ਦੇ ਰਹੀ ਆ ਔਰ ਇਸ ਚੀਜ਼ ਦਾ ਹੀ ਜੜਵਾ ਤਰਮੀ ਫੌਜੀ ਜੜਵਾ ਇਹਨਾਂ ਕੋਲ ਜਵਾਬ ਦਵਾਂਗੇ ਜੇਕਰ ਅਸੀਂ ਛੋਟੀ ਉਮਰ ਦੇ ਵਿੱਚ ਵੱਡੀਆਂ ਕੁਰਬਾਨੀਆਂ ਕਰ ਸਕਦੇ ਆ ਅੱਜ ਅਸੀਂ ਸਿੱਖ ਕੌਮ ਦੇ ਵਿੱਚ ਜੜਵਾ ਇਹਨਾਂ ਇਹਨਾਂ ਕੋਲ ਜਵਾਬ ਹੀ ਮੰਗ ਸਕਦੇ ਆ ਔਰ ਇਹਦੇ ਵਾਸਤੇ ਮੈਂ ਫੇਰ ਬੇਨਤੀ ਕਰਨਾ ਸਾਨੂੰ ਸਿੰਘ ਸਾਹਿਬਾਨ ਟਾਈਮ ਦੇਵੇ ਜਾਂ ਨਾ ਦੇਵੇ ਅਸੀ ਸੰਗ ਸਾਬਾਨੂ ਭਗਵੰਤ ਮਾਨ ਜਦ 15 ਤਰੀਕ ਨੂੰ ਮਿਲਣਾ ਉਸ ਦਿਨ ਅਸੀਂ ਮਿਲਾਂਗੇ ਔਰ ਜੂਨ 1984 ਦਾ ਜਿਹੜਾ ਉਹ ਫੈਸਲਾ ਜਿਹੜਾ ਇਹਨਾਂ ਦੇ ਕੋਲੋਂ ਮੰਗਾ ਕੇ ਜਵਾਬ ਮਾਂਦ ਚਰੇਗੀ ਮੇਨ 1984 ਚ ਧਰਮ ਫੌਜੀਆਂ ਨੂੰ ਕਿਸ ਤਰੀਕੇ ਦਾ ਸਨਕਾਰ ਵੀ ਮੱਗ ਰੇਗੀ ਵੇਖੋ ਜੀ ਤੁਸੀਂ ਪੱਤਰਕਾ ਸਾਹਿਬ ਕਹਿੰਦੇ ਜੇ ਤੁਹਾਡੀ ਮੰਗ ਕੀ ਆ ਸਾਡਾ ਮੰਗ ਕਰਦਾ ਤਾਂ ਬਦਲ ਨਹੀਂ ਕੋਈ ਨਹੀਂ ਭਮੀ ਸਾਹਿਬ ਨੂੰ ਕੋਈ ਇਹ ਪੁੱਛੇ ਕੋਈ ਤੈਨੂੰ ਮੰਗ ਕੀਤੀ ਸੀ ਕਿਵੇਂ ਜਦੋਂ ਸੁਲਤਾਨਪੋ ਲੋਧੀ ਦੀ ਗੱਲ ਚੁੱਕੀ ਆ ਜਦੋਂ ਹੁਣ ਮਲਕੇ ਵੀ ਕੋਈ ਗੱਲ ਕੀਤੀ ਆ ਇਹਦੇ ਵਿੱਚ ਕਿਸੇ ਨੇ ਮੰਗ ਕੀਤੀ ਆ ਆ ਮਿਸਾ ਦੇ ਵੈਸੇ ਹੀ ਆਪਣੇ ਮੇਲ ਤੇ ਜਿਹੜਾ ਮੁੱਦੇ ਚੁੱਕਦੇ ਰਹਿੰਦੇ ਨੇ ਮੈਂ ਇੱਥੇ ਸਪਸ਼ਟ ਤੌਰ ਤੇ ਗੱਲ ਕਰਨੀ ਚਾਹੁੰਦਾ ਕਿ ਬਾਦਲ ਸਾਹਿਬ ਵੀ ਜਿਹੜਾ ਹੀ ਝੂਠੇ ਮਸਲਿਆਂ ਦੇ ਉੱਤੇ ਪੋਚਾ ਫੇਰਦਾ ਹੁੰਦਾ ਸੀ ਔਰ ਉਹਦੀ ਹੁਣ ਜਿਹੜਾ ਵਾ ਜੇ ਕੋਈ ਗੱਲ ਕਰਦੇ ਨੇ ਤੇ ਉਹਦਾ ਚਿੱਠਾ ਕੱਢ ਕੇ ਅਗਲੇ ਪਾਸੇ ਬਜ਼ਾਦਾ ਦਾ ਕਹਿੰਦੇ ਵੀ ਫੁਲਾਣੇ ਤਾ ਦਵਾ ਕੇ ਲਿਖੀ ਜੋ ਧਾਮੀ ਸਾਹਿਬ ਐਵੇਂ ਸਪੀਡ ਤੇ ਚੱਲਣ ਡੇ ਨੇ ਜਿਸ ਤਰ੍ਹਾਂ ਕੋਚਾ ਫੇਰਨੇ ਦੇ ਗੱਲਾਂ ਦੇ ਤੇ ਧਾਮੀ ਸਾਹਿਬ ਆਉਂਦੇ ਸਮੇਂ ਦੇ ਵਿੱਚ ਸਿੱਖ ਕੌਮ ਨੂੰ ਜਵਾਬ ਦੇਣਾ ਪਊਗਾ ਔਰ ਸ਼ਰਮਿਕ ਕਿਤੇ ਨੂੰ ਜਵਾਬ ਦੇਣਾ ਪਊਗਾ ਔਣਖੀ ਸਿੱਖ ਤਾਂ ਦੇਖੋ ਜਵਾਬ ਮੰਗਣਗੇ ਵੀ ਇਸ ਤਰ੍ਹਾਂ ਤੁਸੀਂ ਜੋ ਕੋਚੇ ਫੇਰਦੇ ਠੀਕ ਹੈ ਉਹ ਕਿੰਨੇ ਜਨਾਂ ਦਾ ਤੁਹਾਡਾ ਫਫਦ ਕਿ ਅਜਿੰਦਰ ਸਾਹਿਬ ਨੂੰ ਮਿਲ ਗਏ ਸੀਐਮ ਦੇਖੋ ਜੀ ਤੁਸੀਂ ਇੱਕ ਮੈਂ ਬੇਨਤੀ ਕਰਦਾ ਸਾਡਾ ਬਫਦ ਮਿਲਨ ਨਾ ਅਸੀਂ ਕੋਈ ਮਲਕ ਵੀ ਇਹ ਨਹੀਂ ਕਿ ਰਾਜਨੀਤਿਕਾ ਕਿਤੇ 150 ਬੰਦਾ ਆਉਣਾ ਅਸੀਂ ਨਾ ਕੋਈ ਜਵਾਬ ਲੈਣਾ ਮੈਂ 5-7 ਬੰਦੇ ਅਸੀਂ ਆਉਨੇ ਮੈਂ ਕਦੀ ਦੇਖ ਦੇਖਿਆ ਕਿ ਮੈਂ ਕਦੀ ਇਲੈਕਸ਼ਨ ਲੜਨਦੇ ਆ ਦੂਸਰੀ ਬੇਨਤੀ ਇਹ ਆ ਜਿਹੜੀ ਸਭ ਤੋਂ ਵੱਡੀ ਦੁੱਖ ਦੀ ਗੱਲ ਆ ਜੂਨ 1984 ਦੇ ਵਿੱਚ ਹਮਲਾ ਸਿੱਖ ਕੌਮ ਦੇ ਉੱਤੇ ਹੋਇਆ ਧਰਮ ਦੇ ਉੱਤੇ ਹੋਇਆ ਔਰ ਧਰਮੀ ਫੌਜੀ ਇਹਨੇ ਬਾਰਕਾ ਛੱਡ ਕੇ ਆ ਗਏ ਔਰ ਮੈਂ ਥਾਮੀ ਸਾਨੂੰ ਬਾਈ ਨੇਮ ਜਨਾਬਾਂ ਤੋਂ ਸਵਾਲ ਪੁੱਛਣਾ ਔਰ ਮੈਂ ਸਿੱਖ ਸੰਤਨ ਨੂੰ ਇਹ ਗੱਲ ਕਹਿਣਾ ਕਿ ਤੁਹਾਡੇ ਆਸਰੇ 'ਚ ਅਸੀਂ ਸ਼੍ਰੋਮਣੀਕਰਕ ਦਾ ਜਵਾਬ ਲਵਾਂਗੇ ਕਿ ਸ਼੍ਰੋਮਣੀ ਕਿੱਟੀ ਨੇ ਸਾਡਾ ਮਦਾਪਾ ਹੀ ਕਿ ਧਰਮੀ ਫੌਜੀ 285 ਨੇ ਉਹਦੇ ਬਾਰੇ ਮੈਂ ਥਾਮੀ ਸਾਨੂੰ ਕਹਾਂ ਮੈਂ ਥਾਮੀ ਸਾਨੂੰ ਜਨਾਬ ਬੜਕਾ ਛੜੀਆਂ ਉਹ ਧਰਮੀ ਫੌਜੀ ਸਾਰੇ ਨੇ ਫਿਰ ਇਹਨਾਂ ਸਭਾ ਮਦਾਪਾ ਕੇ 264 ਬਣਾਤੇ ਫੇਰ ਮੈਂ ਗੱਲ ਕੀਤੀ ਫੇਰ ਉਹਨਾਂ ਸਾਨੂੰ ਪੁੱਛ ਆਜਾ ਫੇਰ ਕਹਿੰਦਾ ਈ ਧਰਮੀ ਫੌਜੀ ਕੁਰਬਾਨੀ ਦੀ ਮਲਕਾਂ ਸਲਾਹਾ ਕਰਦੇ ਆ ਫੇਰ ਮੈਂ ਉਹਨਾਂ ਦਾ ਵਿਰੋਧ ਕੀਤਾ ਮੈਂ ਹੁਣਾਂ ਨਾ 309 ਪਾਏ ਨੇ ਇੱਥੇ ਮੈਂ ਸ਼ੋਮੀ ਚੇਤੀ ਨੂੰ ਜਿੱਥੇ ਭਾਬੀ ਸਾਨੂੰ ਜਵਾਬ ਪੁੱਛਣਾ ਉੱਥੇ ਮੈਂ ਸਿੱਧ ਟੌਨ ਉਕੀਲ ਕਰਦਾ ਕਿ ਸਾਡੇ ਨਾਲ ਹੋ ਕੇ ਜਵਾਬ ਮੰਗੋ ਕਿ ਜਦੋਂ ਮਲਕਾਂ ਧਰਮੀ ਫੌਜੀ ਬੈਰਕਾ ਛੜਕੇ ਹਰਮੰਦਰ ਸਾਹਿਬ ਨੂੰ ਚਾਲੇ ਪਾਏ ਨੇ ਰਸਤੇ ਦੇ ਵਿੱਚ ਸ਼ਹੀਦ ਕਿਹੜੇ ਖਾਤੇ ਜਨੇ ਜਿਨ੍ਹਾਂ ਦੇ ਇੱਕ ਇੱਕ ਅੰਗ ਰਹਿ ਗਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ ਜਿਹੜਾ ਬੰਦੇ ਅੰਟੈਰੋ ਕਿੱਦ ਹੋਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ ਜਿਹੜਾ ਬੰਦੇ ਡਿਸਮੇ ਫ੍ਰਾਂਸ ਸਰਵਿਸ ਤੋਂ ਆਏ ਨੇ ਉਹ ਬੰਦੇ ਕਿਹੜੇ ਖਾਤੇ ਦੇ ਵਿੱਚ ਨੇ ਔਰ ਅੱਲਾਹ ਪਰ ਨਹੀਂ ਫੌਜੀ ਨੂੰ ਨੁਕਸਾਨ ਜਿਹੜਾ ਹੋਇਆ ਉਹ ਮਲਕ ਅਬੀ ਤਾਮੀ ਸਾਬ ਨੂੰ ਕੀ ਸਮਝਦੇ ਨੇ ਕਿ 309 ਤਰਮੀ ਫੌਜੀ ਮੰਨਦੇ ਨੇ ਜਦੋਂ ਉਹ 309 ਕਹਿੰਦੇ ਨੇ ਕਿ ਜਨਰਲ ਕੋਰਪਸ ਵਿੱਚ ਤਰਮੀ ਫੌਜੀ ਨੇ ਉਹਦੇ ਵਿੱਚ ਜਿਹੜੇ ਡਿਸਮੇ ਫ੍ਰਾਂਸ ਸਰੋ ਜਨਵਾਟਾਂ ਕਿ ਇੱਕ ਨਵੇਂ ਪੈਸੇ ਦੀ ਸਹੂਲਤ ਨਹੀਂ ਉੰਨਾਂ ਵਿੱਚ ਕਿਉਂ ਨਹੀਂ ਲੈਂਦਾ ਤਾਂ ਕੁਰਬਾਨੀ ਵਾਲਿਆਂ ਨੂੰ ਕਿਉਂ ਨਹੀਂ ਲੈਂਦੇ ਇੱਥੇ ਅਸੀਂ ਭਾਮੀ ਸਾਹਿਬ ਕੋਲ ਜਵਾਬ ਮੰਗਾ ਕਿ ਸਿੱਖ ਕੌਮ ਦੇ ਨਾਲ ਰਲ ਕੇ